ਤੁਹਾਨੂੰ ਪਤਾ ਵੀ ਆਹ ਤਰੀਕ ਚੱਲਦੀ ਆ 2 ਅੱਜ, 1 ਤੋਂ ਲੈ ਕੇ 6 ਤੱਕ ਆਪਣੇ ਪੰਜਾਬ ਵਿੱਚ ਇੱਦਾਂ ਛਬੀਲਾਂ ਲੱਗਦੀਆਂ। ਤੇ ਸਾਡੇ ਵੀ ਖੇੜੇ ਪਿੰਡ ਦੇ ਅੱਡੇ ਦੇ ਉੱਤੇ, ਜਮਸ਼ੇਰ ਖੇੜੇ, ਉੱਥੇ ਸ਼ਵੀਲ ਲੱਗੀ ਹੋਈ ਆ। ਤੇ ਆਹ ਤੁਹਾਨੂੰ ਦਿਖਾਲਦੇ ਆ ਵੀ ਪੂਰੀ ਗਰਮੀ ਦੀ ਜਿੱਦਾਂ ਮੈਂ ਜ਼ੋਰ ਆ ਤੇ ਇਸ ਵੇਲੇ ਸੇਵਾ ਕਰਦੇ ਪਏ ਆ ਵੀਰ ਹੋਣੀ, ਤੇ ਤੁਹਾਨੂੰ ਦਿਖਾਲਦੇ ਆ ਜੀ, ਆ ਜਾਓ। ਇੱਧਰ ਨਿੱਕੇ ਨਿੱਕੇ ਨੌਜਵਾਨ ਆ, ਉੱਧਰ ਕਾਹਲੀ ਆ, ਟਰੱਕ ਵਾਲੇ ਵੀਰ ਨੂੰ ਹੌਰਨ ਮਾਰੀ ਜਾਂਦਾ। ਤੇ ਆਹ ਦੇਖੋ ਜੀ, ਆਹ ਮੁੰਡਿਆਂ ਨੇ ਲਾਈ ਆ ਛਬੀਲ, ਆਹ ਨੌਜਵਾਨ ਚੜ੍ਹਦੀ ਉਮਰ ਦੇ, ਉਹ ਦੇਖ ਲਓ ਜੀ, ਸੇਵਾ ਕਰਦੇ ਆ। ਇੱਧਰ ਵੀ ਵੀਰ ਹੋਣੀ ਆਪਣੇ, ਸੇਵਾ ਚੱਲਦੀ ਪਈ ਆ ਇਸ ਵੇਲੇ ਛਬੀਲ ਦੀ। ਤੇ ਦੋ ਤਰ੍ਹਾਂ ਦਾ ਜਲ ਆ ਤੇ ਉਦੋਂ ਬਾਅਦ ਚ ਛੋਲੇ, ਕੜਾਹ। ਕਿੱਦਾਂ ਵੀਰ ਜੀ? ਚੜ੍ਹਦੀ ਕਲਾ ਜੀ। ਗਰਮੀ ਕਿੱਦਾਂ ਯਾਰ, ਉੱਤੋਂ ਬਹੁਤ ਹੋ ਗਈ।
ਗਰਮੀ ਤਾਂ ਐਂਡ ਕਰਾਈ ਪਈ ਹੈ, ਛਬੀਲ ਕਰਕੇ ਕੰਮ ਚੱਲੀ ਜਾਂਦਾ।
ਕਹਿੰਦੇ ਐਤਕੀਂ ਗਰਮੀ ਵੱਧ ਜਾਣੀ ਹੋਰ।
ਗਰਮੀ ਵੱਧ ਜਾਣੀ ਹੈ, ਤੂੰ ਅੰਦਰ ਵੜ ਕੇ ਏਸੀ ਲਾ ਲਓ।
ਏਸੀ ਤੇ ਸੇਵਾ ਕੌਣ ਕਰੂਗਾ? ਸੇਵਾ ਕਿਹਨੇ ਕਰਨੀ ਹੈ? ਏਸੀ ਲਵਾਉਂਦਾ ਹੈ। ਤੇ ਇੱਧਰ ਵੀ ਆ ਦੇਖ ਲਓ, ਆਹ ਅੰਕਲ ਵੀ ਸੀਟੀਆਂ ਮਾਰਦਾ। ਅੰਕਲ ਦੀ ਸੀਟੀ ਦੇਖਿਓ ਤੁਸੀਂ। ਤੇ ਹਾਂ, ਅੰਕਲ ਇਹ ਸੀਟੀਆਂ ਮਾਰ ਕੇ ਲੰਘਾਉਂਦਾ ਆ। ਇੱਧਰ ਮੁੰਡੇ ਵੀ ਨੌਜਵਾਨ ਆ, ਛੋਟੀ ਛੋਟੀ ਉਮਰ ਦੇ, ਮੈਂ ਤੁਹਾਨੂੰ ਅੱਗੇ ਵੀ ਲੈ ਕੇ ਚੱਲਦਾ। ਤੇ ਇੱਧਰ ਆ ਦੇਖ ਲਓ, ਇੱਧਰ ਅੰਕਲ ਹੋਣੀ ਵੀ। ਸਤਿ ਸ਼੍ਰੀ ਅਕਾਲ ਅੰਕਲ। ਅੰਕਲ, ਹਰੇਕ ਸਾਲ ਲਾਉਂਦੇ ਜੀ?
ਇਹ ਹਰੇਕ ਸਾਲ ਹੀ ਲੱਗਦਾ ਜੀ। ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਪੁਰਬ ਹੈ ਨਾ, ਹਰੇਕ ਸਾਲ ਇਹ ਸਾਰੇ ਨਗਰ ਵੱਲੋਂ ਨੌਜਵਾਨਾਂ ਦੇ ਉਪਰਾਲਾ ਨਾਲ ਕਰਦੇ, ਸਾਰੇ ਰਲ ਮਿਲ ਕੇ ਇਹ ਕਰਦੇ ਹੈਗੇ। ਇਹ ਹਰ ਸਾਲ ਇੱਥੇ ਛਬੀਲ ਲਾਈ ਜਾਂਦੀ।
ਇੱਥੇ ਲਾਉਂਦੇ ਆ ਹਰੇਕ ਸਾਲ।
ਹਾਂਜੀ, ਹਰ ਸਾਲ।
ਤੇ ਹੁੰਦਾ ਕੀ ਕੀ ਹੈ ਛਬੀਲ 'ਚ ਜੀ?
ਛਬੀਲ ਦੇ ਵਿੱਚ ਠੰਡਾ ਮਿੱਠਾ ਜਲ ਹੈਗਾ ਆ, ਵਿੱਚ ਜਾਣੀ ਫਲੇਵਰ ਹੋਰ ਕਈ ਤਰ੍ਹਾਂ ਦੇ ਜਲ।
ਆਹ ਕੜਾਹ ਪ੍ਰਸ਼ਾਦ?
ਚਨੇ ਆ।
ਕੜਾਹ ਪ੍ਰਸ਼ਾਦ ਹੈ ਨਾ?
ਦੇਗ ਪ੍ਰਸ਼ਾਦ ਆ, ਸੋ ਇਸੇ ਤਰ੍ਹਾਂ ਦਾ ਪ੍ਰਸ਼ਾਦ ਹਰੇਕ ਸਾਲ ਤਿਆਰ ਕੀਤਾ ਜਾਂਦਾ।
ਇਹ ਗਰਮੀ ਪੂਰੀ ਐ ਨਾ ਇਸ ਵੇਲੇ ਜ਼ੋਰਾਂ ਤੇ ਆ। ਇੱਧਰ ਅੰਕਲ ਵੀ ਸੇਵਾ ਕਰਦੇ ਆ, ਇਹ ਵੀ ਦੇਖ ਤੁਹਾਨੂੰ ਦਿਖਾਉਂਦਾ। ਅੰਕਲ ਜਿਹੜਾ ਮਿੱਠਾ ਘੋਲਦੇ ਆ, ਇਹ ਜਮਸ਼ੇਰ ਖੇੜੇ ਦੇ ਅੱਡੇ ਦੇ ਉੱਤੇ ਲੱਗੀ ਆ। ਕਿੱਦਾਂ ਅੰਕਲ ਜੀ?
ਠੀਕ ਹੈ ਜੀ।
ਰੂਹ ਖੁਸ਼ ਹੈ ਜੀ?
ਹਾਂਜੀ, ਬਿਲਕੁਲ, ਬਿਲਕੁਲ, ਕਿਰਪਾ ਬਾਬਾ ਜੀ ਦੀ।
ਆਨੰਦ ਦੇ ਵੱਜੇ ਪਏ?
ਪੂਰਾ ਆਨੰਦ ਵੱਜਿਆ ਜੀ।
ਸਵਾਦ ਆਉਣ ਡਿਆ ਇਹਦੇ ਚ ਸੇਵਾ ਕਰਨ?
ਬਹੁਤ, ਬਹੁਤ ਆਨੰਦ।
ਆਹ ਅੰਕਲ ਦੇਖ ਲਓ ਵੀ ਕਰਦੇ ਇਦਾਂ ਹੀ ਸੇਵਾ ਕਰਦੇ ਇੱਥੇ ਨਾ, ਪਿੱਛੇ ਪਰਦੇ ਦੇ ਹੋ ਕੇ ਤੇ ਇੱਥੇ ਲੱਗੇ ਆ, ਸੇਵਾ ਕਰਦੇ ਆ। ਤੇ ਗਰਮੀ ਪੂਰੀ ਐ ਜ਼ੋਰਾਂ ਤੇ ਆ, ਤੁਹਾਨੂੰ ਅੱਗੇ ਵੀ ਦਿਖਾਲਦੇ ਆ। ਆਹ ਦੇਖ ਲਓ, ਆਹ ਇਦਾਂ ਗੱਡੀਆਂ ਰੋਕ ਰੋਕ ਕੇ ਤੇ ਜਿਹਨੂੰ ਲੋੜਵੰਦ ਆ, ਜਿਹਨੂੰ ਪਿਆਸ ਲੱਗੀ ਆ, ਤੇ ਉਹ ਆਪਣੀ ਛਬੀਲ ਦਾ ਇਦਾਂ ਪਾਣੀ ਪੀ ਸਕਦਾ। ਤੇ ਆਹ ਟਰੱਕਾਂ ਵਾਲੇ ਵੀਰ ਵੀ ਰੁਕਦੇ ਆ, ਮੋਟਰਸਾਈਕਲਾਂ ਤੇ ਵੀ ਰੁਕਦੇ ਆ, ਗੱਡੀਆਂ ਵਾਲੇ ਵੀ ਰੁਕਦੇ ਆ, ਸਾਰੇ ਰੁਕ ਕੇ ਤੇ ਜਲ ਛਕ ਕੇ ਜਾਂਦੇ ਆ। ਤੇ ਆਹ ਦੇਖ ਲਓ ਜੀ, ਉਹ ਡਰਾਈਵਰ ਭਰਾ ਲੰਘੀ ਜਾਂਦੇ ਆ ਤੇ ਨਾਲ ਨਾਲ ਜਲ ਛਕਦੇ ਪਏ ਆ। ਉਹ ਪਿੱਛੇ ਤੱਕ ਐਨ ਰਸ਼ ਪੈ ਗਿਆ ਹੈ ਨਾ। ਤੇ ਮੁੰਡਿਆਂ ਨੇ ਚਲੋ ਵਧੀਆ ਉਪਰਾਲਾ ਜੀ। ਪੰਜਾਬ 'ਚ ਇਸ ਵੇਲੇ ਤੁਹਾਨੂੰ ਆਹ ਜਿਹੜੇ 6 ਦਿਨ ਆ ਤੇ ਛਬੀਲਾਂ ਪੂਰੀਆਂ ਐਨ ਜੋਰਾਂ ਸ਼ੋਰਾਂ ਤੇ ਨਜ਼ਰ ਆਊਗੀਆਂ ਐਨ। ਤੇ ਆਹ ਮੁੰਡੇ ਨੂੰ ਪੁੱਛਦੇ ਵੀ ਆ। ਬਾਬਾ ਜੀ, ਕਿੰਨੇ ਵਜੇ ਦੀ ਕੀਤੀ ਹੈ ਸ਼ੁਰੂ?
ਇਹ ਆਪਣੀ ਹੋਈ ਆ 9:30, 10 ਵਜੇ ਦੇ ਵਿੱਚ।
ਤੇ ਕਿੰਨੇ ਵਜੇ ਤਾਈਂ ਲਾਉਣੀ?
ਇਹ ਜੀ ਜਦ ਤੱਕ ਸਮਾਨ ਨਹੀਂ ਸਾਰਾ ਪੂਰਾ ਹੁੰਦਾ, ਕਮ ਸੇ ਕਮ 5, 5:30 ਵਜੇ ਤੱਕ ਲੱਗੂਗੀ ਜੀ।
ਲੱਗੂਗਾ, ਗਰਮੀ ਵੀ ਪੂਰੀ ਆ ਨਾ।
ਹਾਂਜੀ, ਗਰਮੀ ਨੇ ਤਾਂ ਅੱਤ ਕੀਤੀ ਪਈ ਆ।
ਤੇ ਮੁੰਡੇ ਕਰ ਰਹੇ ਸੇਵਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਜੀ।
ਹੋਰ ਚੜ੍ਹਦੀ ਕਲਾ ਜੀ।
ਆਹ ਦੇਖੋ ਜੀ, ਇਦਾਂ ਜਿੱਦਾਂ ਜਿਹਨੇ ਘਰ ਵੀ ਲੈ ਕੇ ਜਾਣੇ ਉਹਨਾਂ ਨੂੰ ਵੀ ਪਾਉਂਦੇ ਆ ਖੁੱਲੇ ਗੱਫੇ ਬਾਬੇ ਦੇ। ਇਸ ਵੇਲੇ ਜਮਸ਼ੇਰ ਖੇੜੇ ਦੇ ਅੱਡੇ ਤੇ ਆ ਮੁੰਡੇ ਦੇਖ ਲਓ, ਆ ਵੀ ਦੇਖ ਲਓ ਜੀ, ਇਹ ਸੇਵਾ ਕਰਦੇ ਆ। ਇੱਧਰ ਵੀ ਨੌਜਵਾਨ ਸੇਵਾ ਕਰਦੇ ਆ। ਇਹ ਸਾਰੇ ਸੇਵਾ ਕਰਨ ਡਏ ਆ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤਾਂ ਜਾਮ ਲੱਗਣਾ ਸ਼ੁਰੂ ਹੋ ਗਿਆ ਤੇ ਇਸ ਵੇਲੇ ਤੁਹਾਨੂੰ ਮੈਂ ਮਗਰ ਤੱਕ ਦਿਖਾ ਵੀ ਦਿੰਦਾ। ਆਹ ਮੁੰਡੇ ਜਿਹੜੇ ਬਰਤਨ ਧੋਂਦੇ ਆ, ਇਹ ਵੀ ਦੇਖ ਲਓ ਜੀ। ਇਹ ਨੌਜਵਾਨ ਆ ਤਾਂ ਬਰਤਨਾਂ ਦੀ ਸੇਵਾ ਚੱਲ ਰਹੀ ਆ। ਇੱਧਰ ਵੀਰ ਹੁਣੀ। ਭਾਈ, ਕਿਹੜਾ ਪਿੰਡ ਆਪਣਾ? ਖੇੜੇ ਤੋਂ ਸਾਰੇ? ਇਹ ਸਾਰੇ ਖੇੜੇ ਤੋਂ ਆ। ਤੇ ਆਹ ਮੁੰਡੇ ਆ ਵੀ, ਇਹ ਵੀ ਖੇੜੇ ਤੋਂ ਲੱਗਦਾ, ਇਹ ਵੀ ਖੇੜੇ ਤੋਂ। ਤੇ ਆਹ ਮੁੰਡੇ ਜਿਹੜੇ ਰੋਕਦੇ ਵੀ ਆ ਗੱਡੀਆਂ, ਵਿਚਾਰੇ ਧਾਂਦੇ ਆ। ਇਸ ਵੇਲੇ ਸਾਰੇ ਪੱਖੇ ਥੱਲੇ, ਏਸੀ ਥੱਲੇ ਬੈਠੇ ਹੁੰਦੇ ਆ ਤੇ ਇਹ ਇਸ ਵੇਲੇ ਸੇਵਾ ਕਰ ਰਹੇ ਆ। ਤੇ ਆਹ ਹੁਣ ਗਰਮੀਆਂ ਦੇ ਦਿਨ ਆ ਤੇ ਵੱਧ ਤੋਂ ਵੱਧ ਇਹ ਜਿਹੜੇ ਉਪਰਾਲੇ ਆ ਪੰਜਾਬ ਦੇ ਪਿੰਡਾਂ ਵਿੱਚ ਹੋਣੇ ਚਾਹੀਦੇ ਭਾਈ, ਤੇ ਸ਼ਹਿਰਾਂ ਵਿੱਚ ਵੀ ਹੁੰਦੇ ਆ, ਹੈ ਨਾ, ਵੱਡੇ ਲੈਵਲ ਤੇ, ਵੱਡੇ ਪੱਧਰ ਤੇ, ਕਿਉਂਕਿ ਇਹ ਜਿਹੜੀ ਸੇਵਾ ਤੇ ਸਿਮਰਨ ਸਾਡਾ ਮੁੱਖ ਜਿਹੜਾ ਇਸ ਦੁਨੀਆ ਤੇ ਆਉਣ ਦਾ ਜਿਹੜਾ ਉਦੇਸ਼ ਆ, ਮਤਲਬ ਵੀ ਅਸੀਂ ਆਏ ਤੇ ਇੱਥੇ ਸੇਵਾ ਤੇ ਸਿਮਰਨ ਕਰਨ ਆ, ਪਰ ਅਸੀਂ ਹੋਰ ਹੀ ਚੱਕਰਾਂ ਵਿੱਚ ਫਸੇ ਫਿਰਦੇ ਹਾਂ। ਤੇ ਆਹ ਤੁਹਾਨੂੰ ਦਿਖਾਲ ਦਿੰਦੇ ਆ, ਆਹ ਮੁੰਡੇ ਵੀ ਨਾਲ ਇੱਧਰ ਸੇਵਾ ਕਰਦੇ ਆ ਜੀ। ਦੇਖ ਲਓ ਜੀ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ ਇਹਨਾਂ ਨੂੰ। ਇੱਧਰ ਸੰਗਤ ਆਈ ਜਾਂਦੀ ਆ, ਜਲ ਛਕੀ ਜਾਂਦੀ ਆ। ਇੱਧਰ ਵੀ ਆਹ ਦੇਖੋ, ਇਸ ਵੇਲੇ ਸਕੂਲ ਦਾ ਵੀ ਜਿੱਦਾਂ ਮਤਲਬ ਟਾਈਮ ਹੋਇਆ ਹੈ ਨਾ, ਉਹ ਫਿਰ ਬੱਚੇ ਵੀ ਇੱਦਾਂ ਆਉਂਦੇ ਆ, ਉਹ ਵੀ ਵੈਨਾਂ ਦੇ ਵਿੱਚ ਆਉਣ ਡਏ ਆ ਤੇ ਉਹ ਵੀ ਰੋਕ ਰੋਕ ਕੇ ਇੱਦਾਂ ਜਲ ਛਕ ਕੇ ਤੇ ਆ ਮਗਰ ਤੱਕ ਜਿਹੜੇ ਰਸ਼ ਐਨ ਪੂਰਾ ਹੋਇਆ ਪਿਆ। ਤੇ ਇਹ ਜੀ ਜਮਸ਼ੇਰ, ਇਸ ਵੇਲੇ ਜਮਸ਼ੇਰ ਦੇ ਅੱਡੇ ਦੇ ਉੱਤੇ, ਜਮਸ਼ੇਰ ਖੇੜੇ ਦਾ ਜਿਹੜਾ ਅੱਡਾ ਆ, ਉੱਥੇ ਇਸ ਵੇਲੇ ਆ ਸੰਗਤ ਤੁਹਾਨੂੰ ਦਿਖਾਲੀ ਜਾਂਦੇ ਨਾਲ ਨਾਲ। ਯਾਰ ਸਬਜ਼ੀਆਂ ਵਾਲੇ ਵੀਰ ਆ, ਕਿੱਦਾਂ ਜੀ? ਸਬਜ਼ੀਆਂ ਵਾਲੇ ਵੀਰ ਆ ਜਿਹੜੇ, ਉਹ ਵੀ ਜਿੱਦਾਂ ਛਕ ਕੇ ਜਲ ਪਾਣੀ ਫੇਰ ਜਾਂਦੇ ਆ। ਤੇ ਰਸ਼ ਦੇਖੋ ਜੀ, ਹੁਣ ਗਰਮੀ ਬਹੁਤ ਆ ਨਾ, ਅੱਗੇ ਤੇ ਚੱਲ ਬੰਦਾ ਕਹਿੰਦਾ ਸੋਚ ਕੇ ਲੰਘ ਜਾਂਦਾ ਵੀ ਚੱਲ ਕੋਈ ਨਹੀਂ ਯਾਰ, ਨਹੀਂ ਪੀਣੀ ਹੈ ਨਾ, ਤੇ ਕਈ ਵੇਲੇ ਕੋਈ ਰੋਕ ਵੀ ਲੈਂਦਾ। ਪਰ ਅੱਜ ਮੌਸਮ ਹੀ ਇਦਾਂ ਦਾ, ਏਸੀਆਂ ਦੇ ਵਿੱਚ ਜਿਹੜੇ ਗੱਡੀਆਂ ਦੇ ਵਿੱਚ ਬੈਠੇ ਆ ਨਾ, ਉਹ ਵੀ ਬੰਦੇ ਜਿੱਦਾਂ ਮਤਲਬ ਪਾਣੀ ਦੀ ਜਿਹੜੀ ਜ਼ਰੂਰਤ ਆ ਮਹਿਸੂਸ ਕਰ ਰਹੇ ਆ। ਤੇ ਬਹੁਤ ਵਧੀਆ ਉਪਰਾਲਾ ਜੀ, ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇਹ ਜਿਹੜੇ ਉਪਰਾਲੇ ਆ ਨਿਰੰਤਰ ਇਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦੇ ਆ। ਸੋ ਦੇਖੋ ਉਹ ਤੱਕ ਮੁੰਡੇ ਖੜੇ ਆ ਉੱਥੇ ਤੱਕ, ਜਿੱਦਾਂ ਮਤਲਬ ਗੱਡੀਆਂ ਲੰਘਾਉਂਦੇ ਆ, ਕੋਈ ਰੋਕਦਾ ਆ, ਕੋਈ ਬਰਤਨ ਧੋਣ ਡਿਆ ਆ, ਕੋਈ ਵਰਤਾਉਣ ਡਿਆ ਆ, ਕੋਈ ਮਿੱਠਾ ਘੋਲਣ ਡਿਆ ਆ, ਕੋਈ ਆਪਣੀ ਆਪਣੀ ਜਿਹੜੀ ਜਿਹੜੀ ਸੇਵਾ ਮਾਲਕ ਨੇ ਲਾਈ ਆ ਤੇ ਉਹ ਕਰਨ ਡਏ ਆ। ਤੇ ਸਾਡਾ ਸੋਸ਼ਲ ਮੀਡੀਆ ਚਲਾਉਣ ਦਾ ਫਾਇਦਾ ਕੀ ਆ, ਤੇ ਜੇ ਅਸੀਂ ਮਤਲਬ ਚੰਗੀ ਚੀਜ਼ ਨਹੀਂ ਆਪਣੀ ਕੋਈ ਦਿਖਾ ਲੈਣੀ ਹੈ ਨਾ। ਚਲੋ ਬਾਕੀ ਵੀ ਚਲੋ ਚੱਲਦੀ ਰਹਿੰਦੀ, ਦੁਨੀਆਦਾਰੀ ਵੀ ਚੱਲਦੀ ਰਹਿੰਦੀ, ਪਰ ਜਿਹੜੇ ਰੱਬ ਦੀਆਂ ਗੱਲਾਂ ਜਿਹੜੀਆਂ ਅਸੀਂ ਨਾ, ਮਤਲਬ ਜਿਹੜਾ ਸਾਡਾ ਮੁੱਖ ਜਿਹੜਾ ਉਦੇਸ਼ ਹੋਣਾ ਚਾਹੀਦਾ ਵੀ ਅਸੀਂ ਜਿੱਦਾਂ ਪਰਮਾਤਮਾ ਦੀ ਕੋਈ ਉਸਤਤ ਕਰੀਏ ਤੇ ਕੋਈ ਪਰਮਾਤਮਾ ਦਾ ਕਾਰਜ ਹੋ ਰਿਹਾ ਉਹ ਦਿਖਾਲੀਏ, ਉਹ ਵੀ ਨਾਲੋਂ ਨਾਲ ਹੋਣਾ ਚਾਹੀਦਾ। ਬਾਕੀ ਜ਼ਿੰਦਗੀ ਵਿੱਚ ਹਾਸੇ ਖੇਡੇ ਵੀ ਹੁੰਦੇ ਰਹਿੰਦੇ ਆ, ਜ਼ਿੰਦਗੀ ਵਿੱਚ ਹੋਰ ਵੀ ਸਮਾਜਿਕ ਮੁੱਦੇ ਜਿਹੜੇ ਉਹ ਵੀ ਚੱਕਦੇ ਰਹੀਦਾ ਟਾਈਮ ਟਾਈਮ ਤੇ। ਤੇ ਕੋਸ਼ਿਸ਼ ਕਰੀਦੀ ਆ ਵੀ ਜਿਹੜੀ ਵੀ ਚੀਜ਼ ਤੁਹਾਨੂੰ ਦਿਖਾਲਣ ਵਾਲੀ ਆ ਵੀ ਤੁਹਾਡੇ ਤੱਕ ਪਹੁੰਚ ਜਾਵੇ, ਮਤਲਬ ਜਿਹੜੀ ਚੀਜ਼ ਨਾਲ ਤੁਹਾਨੂੰ ਸਕੂਨ ਮਿਲੇ, ਜਿਹੜੀ ਚੀਜ਼ ਦੇ ਨਾਲ ਤੁਹਾਨੂੰ ਜਿੱਦਾਂ ਮਤਲਬ ਲਾ ਲਓ ਕੋਈ ਸਿੱਖਣ ਨੂੰ ਮਿਲ ਜਾਵੇ, ਤੇ ਜਾਂ ਜਿਹੜੀ ਚੀਜ਼ ਦੇ ਨਾਲ ਤੁਹਾਨੂੰ ਥੋੜੀ ਖੁਸ਼ੀ ਮਿਲ ਜਾਵੇ, ਬਸ ਓਨੇ ਕੁ ਕਾਰਜ ਕਰੀਦੇ ਆ। ਧੰਨਵਾਦ।